ਸਤਿ ਸ਼੍ਰੀ ਅਕਾਲ ਦੋਸਤੋ, Raula Punjab ਚੈਨਲ 'ਚ ਤੁਹਾਡਾ ਸਵਾਗਤ ਹੈ। ਤੁਹਾਡੀ ਸੋਚ ਤੋਂ ਵੀ ਵੱਧ ਕੇ ਕੁਝ ਵੱਡਾ ਹੋਣ ਜਾ ਰਿਹਾ ਹੈ। ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲਾ ਦੇ ਅਨਰਿਲੀਜ਼ ਗੀਤਾਂ ਦੇ ਉਡੀਕ 'ਚ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਕੀ dakuaan da Munda 3 ਵਿੱਚ ਸਿਰਫ ਡਾਲਰ ਗੀਤ ਆਵੇਗਾ ਜਾਂ ਕੁਝ ਹੋਰ ਵੀ? ਕੀ ਇਹ ਮੂਵੀ ਸਿੱਧੂ ਮੂਸੇਵਾਲੇ ਦੇ ਇੱਕ ਨਵੇਂ ਸਰਪ੍ਰਾਈਜ਼ ਦੀ ਤਿਆਰੀ ਕਰ ਰਹੀ ਹੈ? ਮੂਸੇਵਾਲੇ ਦਾ ਡਾਲਰ ਪਹਿਲਾਂ ਹੀ ਇੱਕ ਵੱਡਾ ਹਿੱਟ ਸੀ, ਪਰ ਹੁਣ ਖਬਰ ਆ ਰਹੀ ਹੈ ਕਿ ਇਸ ਨੂੰ dakuaan da Munda 3 ਵਿੱਚ ਦੁਬਾਰਾ ਲਿਆ ਜਾ ਰਿਹਾ ਹੈ। ਪਰ ਕੀ ਇਹ ਸਿਰਫ ਰੀਮੇਕ ਹੋਵੇਗਾ ਜਾਂ ਕੁਝ ਹੋਰ ਵੀ ਨਵਾਂ ਜੋੜਿਆ ਜਾਵੇਗਾ? ਮੂਵੀ ਮਾਹਿਰ ਕਹਿੰਦੇ ਹਨ ਕਿ ਇਹ ਗੀਤ ਮੂਵੀ ਦੀ ਕਹਾਣੀ 'ਚ ਇੱਕ ਵੱਡਾ ਟਵਿਸਟ ਲਿਆ ਸਕਦਾ ਹੈ। ਇਹ ਗੀਤ ਪਹਿਲਾਂ ਡਾਕੂਆਂ ਦਾ ਮੁੰਡਾ ਦੇ ਪੁਰਾਣੇ ਹਿੱਸੇ ਵਿੱਚ ਸੀ, ਪਰ ਹੁਣ ਖਬਰਾਂ ਆ ਰਹੀਆਂ ਹਨ ਕਿ ਇਸ ਨੂੰ ਮੋਡੀਫਾਈ ਕਰਕੇ ਨਵੇਂ ਸ਼ਬਦ ਜੋੜੇ ਜਾ ਰਹੇ ਹਨ। ਕੀ ਇਹ ਲਾਈਨਾਂ ਮੂਸੇਵਾਲੇ ਨੇ ਪਹਿਲਾਂ ਹੀ ਲਿਖ ਦਿੱਤੀਆਂ ਸਨ ਜਾਂ ਕਿਸੇ ਹੋਰ ਨੇ ਉਹਨਾਂ ਦੀ ਯਾਦ 'ਚ ਜੋੜੀਆਂ ਹਨ? ਇਸ ਬਾਰੇ ਅਧਿਕਾਰਿਕ ਪੁਸ਼ਟੀ ਨਹੀਂ ਹੋਈ, ਪਰ ਸੋਸ਼ਲ ਮੀਡੀਆ ਤੇ ਲੋਕ ਕਹਿ ਰਹੇ ਹਨ ਕਿ ਇਹਦੇ ਪਿੱਛੇ ਇੱਕ ਵੱਡੀ ਸਰਪ੍ਰਾਈਜ਼ ਰੱਖੀ ਹੋਈ ਹੈ। ਕੁਝ ਲੋਕ ਕਹਿ ਰਹੇ ਹਨ ਕਿ dakuaan da Munda 3 'ਚ ਸਿਰਫ ਡਾਲਰ ਹੀ ਨਹੀਂ, ਪਰ ਇੱਕ ਹੋਰ ਆਈਡੈਂਟੀ ਗੀਤ ਵੀ ਲਿਆ ਜਾ ਸਕਦਾ ਹੈ। ਇਹ ਗੱਲ ਕਿਉਂ ਛੁਪਾਈ ਜਾ ਰਹੀ ਹੈ? ਕੀ ਮੂਵੀ ਵਾਲੇ ਸਰਪ੍ਰਾਈਜ਼ ਦੇਣਾ ਚਾਹੁੰਦੇ ਨੇ? ਕੁਝ ਅੰਦਰੂਨੀ ਸਰੋਤ ਦੱਸ ਰਹੇ ਹਨ ਕਿ ਇਹ ਗੀਤ ਸਿੱਧੂ ਨੇ ਆਖਰੀ ਵਾਰ ਆਪਣੇ ਸਟੂਡੀਓ ਵਿੱਚ ਰਿਕਾਰਡ ਕੀਤਾ ਸੀ, ਪਰ ਕਦੇ ਰਿਲੀਜ਼ ਨਹੀਂ ਹੋਇਆ। ਹੁਣ ਤੁਸੀਂ ਕੀ ਸੋਚਦੇ ਹੋ ਕਿ ਡਾਲਰ ਦੀ ਨਵੀਂ ਵਰਜਨ 'ਚ ਕੋਈ ਇਹੋ ਜਿਹਾ ਹੋਵੇਗਾ ਜੋ ਸਾਨੂੰ ਚੌਂਕਾ ਦੇਵੇ, ਜਾਂ ਕੀ ਇਹ ਸਿਰਫ ਇੱਕ ਪੁਰਾਣਾ ਗੀਤ ਹੀ ਹੋਵੇਗਾ? ਕਮੈਂਟ ਕਰਕੇ ਦੱਸੋ। ਹੋਰ ਇਹੋ ਜਿਹੀਆਂ ਤਾਜ਼ਾ ਖਬਰਾਂ ਲਈ Raula Punjab ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਦੋਸਤੋ।